ਪੰਜਾਬ ਦੇ ਹਾਲਾਤ ਦਿਨੋ ਦਿਨ ਹੀ ਖਰਾਬ ਹੁੰਦੇ ਜਾਂਦੇ ਹਨ। ਇਹਨਾਂ ਹਾਲਾਤਾਂ ਵਿੱਚ ਜੇ ਨੌਜਵਾਨ ਬਾਹਰ ਦਾ ਰਸਤਾ ਨਾ ਚੁਣਨ ਤੇ ਕੀ ਕਰਨ? ਪੰਜਾਬ ਦੇ ਵਿੱਚ ਤਰੱਕੀ ਕਰਨਾ ਤੇ ਤਰੱਕੀ ਕਰਕੇ ਜਿਉਂਦੇ ਰਹਿਣਾ ਬਹੁਤ ਔਖਾ ਹੋ ਗਿਆ ਹੈ। ਜਾਂ ਤਾਂ ਕੋਈ ਗੈਂਗਸਟਰ ਤੁਹਾਡੇ ਤੋਂ ਫਿਰੌਤੀ ਮੰਗੇਗਾ ਜਾਂ ਤੁਸੀਂ ਨਿੱਜੀ ਰੰਜਿਸ਼ ਦੀ ਭੇਂਟ ਚੜ੍ਹ ਜਾਓਗੇ। ਇਸੇ ਤਰ੍ਹਾਂ ਹੀ ਅੱਜ ਪੰਜਾਬ ਦੇ ਜਗਰਾਉਂ ਵਿੱਚ ਮੋਗੇ ਜ਼ਿਲ੍ਹੇ ਦਾ ਨੌਜਵਾਨ ਜਸਕੀਰਤ ਸਿੰਘ ਜੱਸਾ, ਜੋ ਪੰਜਾਬੀ ਟਰੇਡਰ ਨਾਂ ਦਾ ਇੱਕ ਪੇਜ ਚਲਾਉਂਦਾ ਹੈ, ਜਿਸ ਵਿੱਚ ਉਹ ਆਪਣੇ ਪੰਜਾਬੀ ਭਾਸ਼ਾ ਦੇ ਵਿੱਚ ਫੋਰੈਕਸ ਟਰੇਡਿੰਗ ਤੇ ਸ਼ੇਅਰ ਮਾਰਕੀਟ ਦੀ ਨੌਲੇਜ ਪੰਜਾਬੀਆਂ ਨੂੰ ਦਿੰਦਾ ਸੀ, ਤੇ ਉਸ ਨੂੰ ਅੱਜ ਗੋਲੀਆਂ ਮਾਰ ਕੇ ਤੇ ਗੱਡੀ ਨੂੰ ਅੱਗ ਲਗਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮੌਤ ਵੀ ਇਹੋ ਜਿਹੀ ਕਿ ਰੂਹ ਕੰਬਾਊ। ਪਹਿਲਾਂ ਉਸ ਤੇ ਗੋਲੀਆਂ ਚਲਾਈਆਂ, ਬਾਅਦ ਵਿੱਚ ਸਿਰ ਤੇ ਰਾਡ ਮਾਰੀ ਤੇ ਗੱਡੀ ਨੂੰ ਅੱਗ ਲਗਾ ਦਿੱਤੀ। ਇਹ ਘਟਨਾ ਕੋਠੇ ਸ਼ੇਰ ਸਿੰਘ ਦੀ ਹੈ, ਜਿੱਥੇ ਨੌਜਵਾਨ ਮੁੰਡਾ ਜੱਸਾ ਆਪਣੇ ਪਿੰਡ ਖਾੜੇ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਕੁਝ ਵਿਅਕਤੀਆਂ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗੱਲ ਕਿੱਥੋਂ ਸ਼ੁਰੂ ਹੋਈ? ਕਹਿੰਦੇ ਤਰੱਕੀ ਕਿਸੇ ਤੋਂ ਵੀ ਨਹੀਂ ਜਰੀ ਜਾਂਦੀ। ਕੋਈ ਵਿਅਕਤੀ ਖਾਰ ਦੀ ਭੇਂਟ ਚੜ੍ਹ ਜਾਂਦਾ, ਕੋਈ ਰੰਜਿਸ਼ ਦੀ ਭੇਂਟ ਚੜ੍ਹ ਜਾਂਦਾ। ਇਸੇ ਤਰ੍ਹਾਂ ਜੱਸਾ ਦੋ ਹਫ਼ਤੇ ਪਹਿਲਾਂ ਨੌਜਵਾਨ ਮੁੰਡਾ ਜਿੰਮ ਵਿੱਚ ਕਿਸੇ ਨਾਲ ਉਸ ਦੀ ਤੂ ਤੂ ਮੈਂ ਮੈਂ ਹੁੰਦੀ ਹੈ। ਪਹਿਲਾਂ ਵੀ ਥੋੜ੍ਹੀ ਬਹੁਤ ਉਸ ਨਾਲ ਕਿੜ ਕਿਤੇ ਰੱਖਦੇ ਸੀ, ਰੰਜਿਸ਼ ਰੱਖਦੇ ਸੀ, ਤੇ ਉਹ ਉਸ ਸਮੇਂ ਇੰਨੀ ਕੁ ਗੱਲ ਵੱਧ ਜਾਂਦੀ ਹੈ ਕਿ ਨਾਲ ਦੇ ਮੁੰਡੇ ਉਹਨਾਂ ਨੂੰ ਛੁਡਾਉਂਦੇ ਆ। ਫਿਰ ਜਦੋਂ ਇਹ ਗੱਲ ਅੱਜ ਦੇ ਦਿਨ ਆਈ ਤਾਂ ਦੂਸਰੀ ਪਾਰਟੀ ਜਿਸ ਨਾਲ ਉਹ ਉਸ ਦਿਨ ਜਿੰਮ ਵਿੱਚ ਲੜਿਆ ਸੀ, ਉਸ ਨੇ ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਵੀਡੀਓ ਪਾ ਕੇ ਵੀ ਇਹ ਜਾਣਕਾਰੀ ਦਿੱਤੀ। ਇਹ ਵੀਡੀਓ ਵੇਖੋ।
ਹੈਲੋ ਹੈਲੋ ਬਾਈ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਜੱਸੇ ਦਾ ਕਤਲ ਕੀਤਾ, ਮੈਂ ਇਕੱਲੇ ਨਹੀਂ ਕੀਤਾ। ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ, ਬਾਈ ਨਾ ਪੰਗੇ ਲੈ, ਨਾ ਲੈ। ਇਹ ਸਾਡੀ ਦੁਕਾਨ ਦੇ ਮੂਹਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ। ਇਹਦੇ ਇੱਕ ਸਾਲੇ ਤੋਂ ਗੋਲੀ ਚੱਜ ਨਾਲ ਨਹੀਂ ਚੱਲੀ। ਭੈਣ ਆ, ਗਲਤ ਨਾ ਕੰਮ ਕਰ, ਨਾ ਕਰ। ਬਹੁਤ ਇਹਨੂੰ ਮੈਂ ਬੜਾ ਸਮਝਾਇਆ। ਮਨ ਦੁਖੀ ਦੀ ਗੱਲ, ਅੱਜ ਬੰਦਾ ਸਾਡਾ ਮਰ ਗਿਆ, ਅਸੀਂ ਵੀ ਬਰਬਾਦ ਹੋ ਗਏ, ਉਹ ਵੀ ਬਰਬਾਦ ਹੋ ਗਿਆ। ਸਾਡਾ ਬਾਪੂ ਅੱਜ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ। ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ। ਠੀਕ ਆ, ਜੇ ਰਿਵਾਲਵਰ ਰੱਖਣਾ ਸੇਫਟੀ ਲਈ ਰੱਖੋ, ਦਿਖਾਉਣ ਲਈ ਨਾ ਕਿਸੇ ਨੂੰ ਰੱਖੋ। ਅਸੀਂ ਤਾਂ ਖੰਡਿਆਂ ਨਾਲ ਹੀ ਮਾਰਤਾ ਭੈਣ ਚੋਦ ਨੂੰ, ਰਾੜਾਂ ਨਾਲ। ਇਹ ਬੜਾ ਸਮਝਾਇਆ ਸੀ ਬਾਈ, ਸਾਰਾ ਹਵਾ ਕਰਦਾ ਸੀ ਸਾਡੇ ਤੇ। ਅੱਜ ਕੰਮ ਹੋ ਗਿਆ ਵੀਰੇ। ਬੜੀ ਅਹ ਅਸੀਂ ਵੀ ਤਾਂ ਸਮਝਦੇ ਹਾਂ ਸਾਡੀ ਗਲਤੀ ਹੋਈ, ਪਰ ਹੰਕਾਰੇ ਨੂੰ ਵਾਹਿਗੁਰੂ ਨੇ ਸਾਨੂੰ ਕਿਰਪਾ ਕੀਤੀ। ਅਸੀਂ ਪੱਚੀ ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ। ਪੱਚੀ ਦਿਨ ਹੋ ਗਏ ਸਾਡੇ ਰਾਜੀਨਾਮੇ ਗਰੇਵਾਲ ਦੇ ਨਾਲ, ਇਹਦੇ ਬਾਪੂ ਨਾਲ। ਸਾਡੇ ਫੋਨ ਤੇ ਇਹਨਾਂ ਨੇ ਕਹਿਤਾ ਸੀ ਸਾਡਾ ਬੰਦਾ ਨਹੀਂ ਵੜੂਗਾ ਆ ਕੇ, ਸਾਡਾ ਬੰਦਾ ਨਹੀਂ ਵੜੂਗਾ ਆ ਕੇ। ਪਰ ਇਹ
ਇੱਕ ਮਾਂ ਦਾ ਪੁੱਤ ਹੋਰ ਦੁਨੀਆ ਤੋਂ ਚਲਾ ਗਿਆ। ਹੁਣ ਤੁਸੀਂ ਮੈਨੂੰ ਕਮੈਂਟਾਂ ਵਿੱਚ ਰਾਏ ਦੱਸੋ ਕਿ ਪੰਜਾਬ ਵਿੱਚ ਰਹਿਣਾ ਸੇਫ ਹੈ, ਤੇ ਜੇ ਆਪਾਂ ਪੰਜਾਬ ਵਿੱਚ ਤਰੱਕੀ ਕਰਕੇ ਰਹਿਣਾ ਚਾਹੁੰਦੇ ਹਾਂ ਤੇ ਆਪਾਂ ਨੂੰ ਕੀ ਕਰਨਾ ਚਾਹੀਦਾ?